Rauza Sharif ਸ਼੍ਰੀ Fatehgarh Sahib ਵਿਖੇ ਹਜ਼ਰਤ ਸ਼ੇਖ ਅਹਿਮਦ ਮੁਜੱਦਦ ਅਲਫ ਸਾਨੀ ਦੀ ਯਾਦ ਵਿੱਚ ਇੱਕ ਤੋਂ ਤਿੰਨ ਸਤੰਬਰ ਤੱਕ ਮਨਾਇਆ ਜਾਂਦਾ ਹੈ ਤੇ ਤਿੰਨ ਰੋਜ਼ਾ ਇਹ ਮੇਲਾ ਹਰ ਸਾਲ ਇੱਥੇ ਮਨਾਇਆ ਜਾਂਦਾ ਹੈ। Pakistan, ਅਫਗਾਨਿਸਤਾਨ, ਬੰਗਲਾਦੇਸ਼ ਸਮੇਤ ਕਈ ਹੋਰ ਦੇਸ਼ਾਂ ਤੋਂ ਸ਼ਰਧਾਲੂ ਇੱਥੇ ਹਰ ਸਾਲ ਆਉਂਦੇ ਨੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਖੂਬ ਤਿਆਰੀਆਂ ਵੀ ਕੀਤੀਆਂ ਜਾਂਦੀਆਂ ਨੇ। SSP ਸ਼੍ਰੀ Fatehgarh Sahib ਡਾਕਟਰ ਰਵਜੋਤ ਗਰੇਵਾਲ ਦੇ ਵੱਲੋਂ ਅੱਜ ਖਾਸ ਜਾਇਜ਼ਾ ਵੀ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸ਼ਰਧਾਲੂਆਂ ਦੀ ਆਮਦ ਨੂੰ ਦੇਖਦਿਆਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਉਹਨਾਂ ਇਹ ਵੀ ਕਿਹਾ ਕਿ ਦੋ ਸੌ ਦੇ ਕਰੀਬ ਮੁਲਾਜ਼ਮ ਸੁਰੱਖਿਆ ਦੇ ਤੌਰ ਤੇ ਇੱਥੇ ਤੈਨਾਤ ਰਹਿਣਗੇ।
ਦੀ ਤਰ੍ਹਾਂ ਸਾਲਾਨਾ ਉਰਸ ਜੋ ਕਿ Rauza Sharif ਦੇ ਵਿੱਚ ਮਨਾਇਆ ਜਾਂਦਾ ਹੈ, ਇਸ ਸਾਲ ਇੱਕ ਤੋਂ ਤਿੰਨ ਤਰੀਕ ਨੂੰ ਸਰਹੰਦ Fatehgarh Sahib Rauza Sharif ਦੇ ਵਿੱਚ ਮਨਾਇਆ ਜਾਏਗਾ। ਅੱਜ ਅਸੀਂ ਸਾਰੇ ਇੱਥੇ ਅ, ਜਿਹੜੇ ਨੇ ਅ, ਸਾਲਾਨਾ ਉਰਸ ਦੇ ਅ, ਸੰਬੰਧ ਦੇ ਵਿੱਚ ਜਿਹੜੇ ਵੀ ਸਿਕਿਉਰਿਟੀ ਪ੍ਰਬੰਧ ਨੇ, ਉਹਨੂੰ ਰਿਵਿਊ ਕਰਨ ਆਏ ਹਾਂ। ਤੇ ਅ, ਇੱਥੇ ਹਰ ਸਾਲ ਪਾਕਿਸਤਾਨੀ ਸ਼ਰਧਾਲੂ ਨੇ ਜਿਹੜੇ ਤੇ ਹੋਰ ਦੇਸ਼ ਵਿਦੇਸ਼ ਤੋਂ, ਪੂਰੇ ਅ, ਆਪਣੇ ਅ, ਦੇਸ਼ ਤੋਂ ਤੇ ਬਾਹਰੋਂ ਵੀ, ਇੰਟਰਨੈਸ਼ਨਲੀ ਵੀ ਸ਼ਰਧਾਲੂ ਇੱਥੇ ਪਹੁੰਚਦੇ ਨੇ ਤੇ ਅ, ਉਹਨਾਂ ਦੇ ਅ, ਅ, ਸੁਖਾਵੇਂ ਸਟੇ ਦੇ ਲਈ ਤੇ ਸਿਕਿਉਰਿਟੀ ਪ੍ਰਬੰਧ ਦੇ ਲਈ ਅ, Fatehgarh Sahib Police ਵੱਲੋਂ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ ਤੇ ਸਾਨੂੰ ਪੂਰੀ ਉਮੀਦ ਹੈ ਜਿਹੜਾ ਸਾਲਾਨਾ ਉਰਸ ਹੈਗਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਾਂਤਮਈ ਤਰੀਕੇ ਨਾਲ।
ਕਿੰਨੀ ਫੋਰਸ ਲਗਾਈ ਗਈ ਹੈ ਮੈਮ?
ਇੱਥੇ ਦੋ ਸੌ ਤੋਂ ਵੱਧ ਜਿਹੜਾ Police ਮੁਲਾਜ਼ਮ ਤੈਨਾਤ ਹੈ।
ਠੀਕ।
ਜੀ, ਹਜ਼ਰਤ ਇਮਾਮ ਰੱਬਾਨੀ ਮੁਜੱਦਦ ਅਲਫ ਸਾਨੀ ਰਹਿਮਤੁੱਲਾਹ ਅਲੈਹ ਦਾ ਚਾਰ ਸੌ ਬਾਰ੍ਹਵਾਂ ਉਰਸ ਮੁਬਾਰਕ ਜਿਹੜਾ ਹੈਗਾ ਆਪਣੇ ਇੱਕ, ਦੋ, ਤਿੰਨ ਸਤੰਬਰ ਤੋਂ ਜਿਹੜਾ ਹੈਗਾ ਮਨਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਤਕਰੀਬਨ ਪੂਰੇ ਇੰਡੀਆ ਤੋਂ ਪਾ- ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਇੱਥੇ ਪੂਰੇ ਭਾਰਤ ਤੋਂ ਅਤੇ ਇਸ ਤੋਂ ਇਲਾਵਾ ਪਾ- Pakistan ਤੋਂ ਅਤੇ ਬੰਗਲਾਦੇਸ਼ ਤੋਂ ਕੁਝ ਮਹਿਮਾਨ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ ਤੇ ਉਹਦੇ ਲਈ ਸਾਰਾ ਪ੍ਰਬੰਧ ਕਰ ਲਿੱਤਾ ਗਿਆ ਤੇ ਇਨਸ਼ਾਅੱਲਾ ਅਸੀਂ ਦੁਆ ਗੋ ਵੀ ਹੈ ਕਿ ਅੱਲਾਹ ਸਭ ਨੂੰ ਆਸਾਨੀ ਨਾਲ, ਸਭ ਖੈਰ ਆਫੀਅਤ ਦੇ ਨਾਲ ਸਾਰਾ ਮਾਮਲਾ ਜਿਹੜਾ ਹੈਗਾ ਅੰਜਾਮ ਪਜ਼ੀਰ ਹੋਵੇ।
ਗੱਲ ਕੀਤੀ ਜਾਵੇ, ਇੱਕ ਤਰੀਕ ਨੂੰ ਕੀ ਸਮਾਗਮ ਹੋਏਗਾ, ਦੋ ਤੇ ਤਿੰਨ ਨੂੰ?
ਇੱਕ ਤਰੀਕ ਨੂੰ ਜਿਹੜਾ ਹੈਗਾ ਹਜ਼ਰਤ ਇਹਨਾਂ ਦਾ ਮਿਲਾਦ ਸ਼ਰੀਫ ਦਾ ਪ੍ਰੋਗਰਾਮ ਹੁੰਦਾ ਹੈ ਤੇ ਉਸ ਦੋ ਤਰੀਕ ਨੂੰ ਜਿਹੜਾ ਹੈਗਾ ਉਹਨਾਂ ਦਾ ਕੁਲ ਸ਼ਰੀਫ ਹੋਣਗੇ, ਕੁਰਾਨ ਪਾਕ ਦੀ ਤਿਲਾਵਤ ਹੋਏਗੀ ਤੇ ਦੁਆ ਹੋਏਗੀ ਤੇ ਤਿੰਨ ਤਾਰੀਖ ਨੂੰ ਸਵੇਰੇ ਜਿਹੜਾ ਹੈਗਾ ਇਖਤਤਾਮੀਆ ਦੁਆ ਜਿਹੜੀ ਹੋਏਗੀ ਉਹ ਹੋ ਜਾਂਦੀ ਹੈ।
ਤੇ Pakistan ਤੋਂ ਕਿੰਨੇ ਕੁ ਜੱਥੇ ਆ ਰਹੇ ਨੇ ਇਸ ਵਾਰ ਜੱਥੇ 'ਚ
Pakistan ਤੋਂ ਤਕਰੀਬਨ ਅੱਸੀ ਪਚਾਸੀ ਬੰਦਿਆਂ ਦੇ ਇੱਥੇ ਪਹੁੰਚਣ ਦੀ ਉਮੀਦ ਹੈ।
ਤੇ ਹੋਰ ਕਿਹੜੇ ਕਿਹੜੇ ਦੇਸ਼ਾਂ ਤੋਂ ਕਿੰਨੇ ਕਿੰਨੇ ਆ ਰਹੇ ਨੇ?
ਕੁਝ ਲੋਕ ਬੰਗਲਾਦੇਸ਼ ਤੋਂ ਵੀ ਆ ਰਹੇ, ਘੱਟ ਬੰਦੇ ਹੀ ਆ, ਜ਼ਿਆਦਾ ਬੰਦੇ ਨਹੀਂ ਆ ਰਹੇ ਬੰਗਲਾਦੇਸ਼ ਤੋਂ ਇਸ ਸਾਲ ਤੇ ਕੁਝ ਬਾਕੀ ਆਪਣੇ ਤਕਰੀਬਨ ਇੰਡੀਆ ਤੋਂ।
ਸਾਰੇ ਕਿਹੋ ਜਿਹੇ ਪ੍ਰਬੰਧ ਨੇ ਜੀ ਰਹਿਣ ਦੇ, ਰਿਹਾਇਸ਼ ਦੇ?
ਸਭ ਜਿਹੜਾ ਹੈਗਾ ਅਸੀਂ ਆਪਣੇ ਤੋਂ ਜਿਹੜੇ ਪ੍ਰਬੰਧ ਹੁੰਦੇ ਹਰ ਸਾਲ ਦੀ ਤਰ੍ਹਾਂ ਅਸੀਂ ਆਪਣੇ ਮੁਕੰਮਲ ਕਰ ਲਿੱਤਾ।
ਠੀਕ ਸੀ।